ਸੋਚਿਆ ਨਹੀਂ ਸੀ ਪੰਜਾਬ 'ਚ ਇੰਨੇ ਥਾਂ-ਥਾਂ ਤੇ ਬਹੁਤ ਹੀ ਸੇਵਦਰ ਲੱਗਿਓ ਮੋਰੇ ਖਾਲਸਾ ਦੇ ਵੀਆ ਮੇਰੇ ਖਾਲਸਾ ਨੂੰ 8 ਕਿਸ਼ਤੀਆਂ ਹੋ ਗਈਆਂ ਵੇਰਾ ਸਾਡਾ ਇੱਕ ਬਹੁ ਡਗੇਰਾਸ ਵੀ ਸ਼ੁਰੂ ਹੋਣ ਲੱਗਾ ਉੱਥੇ ਹੋ ਗਿਆ ਕਹ ਲਓ ਕਿ ਹੁਣ 60 ਹਜ਼ਾਰ ਦਾ ਹੋ ਗਿਆ ਤੇ ਬਸ ਬਹੁਤ ਹੀ ਸੰਗਤ ਜਿਹੜੀ ਬਿਜ਼ਨਸ ਵਿੱਚ ਖਾਲਸਾ ਦੇ ਪੂਰ ਯਕੀਨ ਆ ਖਾਲਸਾ ਨੂੰ ਮੈਸੇਜ ਪੰਜਾਬ ਤੋਂ ਆ ਰਹੀ ਬਿਜ਼ਨਸ ਤੋਂ ਕੰਪਨੀਆਂ ਤੋਂ ਅਸੀਂ ਤੁਹਾਨੂੰ ਫਸੋਂ ਦੇ ਹਾਰਾ ਚਾਰ ਦੇਣਾ ਚਾਹੁੰਦੇ ਤੁਹਾਨੂੰ ਅਸੀਂ ਆਹ ਦੇਣਾ ਚਾਹੁੰਦੇ ਇਹ 26 ਸਾਲ ਦਾ ਜਿਹੜਾ ਖਾਲਸਾ ਦਾ ਜਿਹੜਾ ਪਿਆਰ ਆ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਅਸੀਂ ਵੀ ਧੰਨਵਾਦੀਆਂ ਤੁਹਾਡੀ ਸੰਗਤ ਦਾ ਤੁਹਾਡੇ ਪਿਆਰ ਦਾ ਕਿ ਜਦੋਂ ਵੀ ਇਦਾਂ ਕੋਈ ਪੰਜਾਬ 'ਚ ਮੁਸ਼ਕਲ ਆਉਂਦੀ ਆ ਪੰਜਾਬ ਇਕੱਠਾ ਹੁੰਦਾ ਸੋ ਸਾਡੀਆਂ ਤੀਵਾਂ ਥਾਂ ਥਾਂ ਤੇ ਇੱਕ ਹੁਣ ਮੇਰੇ ਖਿਆਲ ਉੱਥੇ ਸਾਡੇ ਭਾਈ ਸਾਹਿਬ ਜਸਿੰਦਰ ਸਿੰਘ ਲੱਗਿਓ ਆ ਖਾਲਸ ਫੁਰਕੀ ਫੌਜ ਵਾਲੇ ਸਾਡੇ ਨਾਲ ਖਾਲਸਾਈਡ ਨਾਲ ਕਿਉਂਕਿ ਜਿੱਦਾਂ ਅਸੀਂ ਪਹਿਲਾਂ ਵੀ ਕਿਸੇ ਰੌਲ ਮਿਲ ਕੇ ਖਮੂਲੇ ਹੋਣਾ ਜੇ ਦਾ ਕੋਈ ਸਕੇਲਿਆ ਜਿਹੜਾ ਕੋਈ ਕੋਈ ਸਾਨੂੰ ਕੋਈ ਚੀਜ਼ ਦੇ ਸਕਦਾ ਭਈ ਕੋਈ ਕਹਿੰਦਾ ਮੋਰੇ ਹੋਣ ਨੂੰ ਕੋਈ ਪ੍ਰਾਪਤੀ ਹੋਵੇ ਕੋਈ ਕੋਈ ਸਕੇਲ ਹੋਵੇ ਉਹ ਸਾਲੀ ਜ਼ਰੂਰੀ ਆ ਸਾਨੂੰ ਫਿਕਰ ਨਹੀਂ ਆ ਨਾ ਸਾਨੂੰ ਪਰਵਾਹ ਕਿਹੜੇ ਜੱਸੀਬੰਦੀ ਤੋਂ ਆ ਕਿਉਂਕਿ ਸਾਰਾ ਪੰਜਾਬ ਲਈ ਆ ਤੇ ਮੈਂ ਪਹਿਲਾਂ ਵੀ ਕਹਿੰਦਾ ਵੇ ਰਾਡ ਮਿਲ ਕੇ ਕੰਮ ਕਰੀਏ ਹੁਣ ਜਿਹੜੀਆਂ ਉੱਥੇ ਆ ਜਾਰੀਆਂ ਪ੍ਰੋਬਲਮ ਆਉਣੀਆਂ ਜਿੱਦਾਂ ਹੁਣ ਪਾਣੀ ਹਲਤਾ ਪ੍ਰੋਬਲਮ ਇਹ ਹੈ ਪਾਣੀ ਹਲਤਾ ਵੀ ਖੜਾ ਆ ਤੇ ਬਾੜ ਚ ਪਈ ਜਾਂਦੀ ਆ ਫਿਰ ਉਹ ਛੋੜ ਕੱਲ ਵੀ ਦੱਸਿਆ ਥੋੜਾ ਪਾਣੀ ਉੱਚਾ ਜੜ ਹੋ ਗਿਆ ਸੀ ਹੋਰ ਥੋੜਾ ਜਿਹਾ ਅਸੀਂ ਇਹ ਅਰਦਾਸ ਕਰਦੇ ਵੇ ਪਾਣੀ ਜਿਹੜਾ ਬਈ ਮੀਂਹ ਬਾੜ ਛੱਡ ਜਵੇ ਤੇ ਪਾਣੀ ਨਿਕਲ ਜਵੇ ਹੁਣ ਜਿਹੜਾ ਪਾਣੀ ਨਿਕਲੂਗਾ ਉਹਦਾ ਵੀ ਅਗਲਾ ਸਟੇਜ ਸਾਡਾ ਪਲਾਨ ਹੋ ਗਿਆ ਆ ਕਿੱਦਾਂ ਸਾਰਾ ਕਰਨਾ ਕਿੱਥੇ ਕਰਨਾ ਕੀ ਦੇਣਾ ਉੱਥੇ ਜਾ ਕੇ ਕਿੱਦਾਂ ਸੀ ਖੜੇ ਹੋਣਾ ਸਾਡਾ ਜਿਹੜਾ ਪਹਿਲਾ ਵੀ ਸਾਡੇ ਦੋ ਦਿਨ ਵਾਰੀ ਜਿਹੜੇ ਹੜਾ ਆਇਆ ਪਿਛਲੇ 5-6 ਸਾਲ ਦੇ ਵਿੱਚ ਖਾਸ ਇਹਦਾ ਰਿਕਾਰਡ ਬਹੁਤ ਕਲੀਅਰ ਰਿਹਾ ਜਦੋਂ ਵੀ ਹੜ੍ਹ ਚੱਲ ਜਾਂਦਾ ਪਾਣੀ ਤੇ মিডিਆ ਕੈਮਰੇ ਚੱਲ ਜਾਂਦੇ ਆ ਬਾਕੀ ਵੀ ਕਈ ਨਾਲ ਚੱਲ ਜਾਂਦੇ ਪਰ ਅਸੀਂ ਉੱਥੇ ਪਿੱਛੇ ਰੰਨੇ ਆ ਦੋ-ਦੋ ਸਾਲ ਕੰਮ ਚੱਲਦਾ ਮਗਰੋਂ ਜ਼ਮੀਨਾਂ ਬਦਲੀਆਂ ਕਰਨੀਆਂ ਮੋਟਰਾਂ ਲਾਉਣੀਆਂ ਪਿੰਡ ਦੇ ਜਿਹੜੇ ਪਈ ਸਾਰਾ ਸਮਾਨ ਚਲ ਗਿਆ ਉਹਨਾਂ ਦਾ ਕੀ ਕਰਨਾ ਇੱਕ ਖਾਸਾੜ ਇੱਕ ਪੰਜਾਬ ਲਈ ਇੱਕ ਬਹੁਤ ਵੱਡਾ ਸਹਾਰਾ ਬਣ ਗਿਆ ਤੁਹਾਡੇ ਕਰਕੇ ਮਨੋਸੀ ਪਹਿਲਾਂ ਕਹਿੰਦੇ ਵੀ ਕੌਣ ਹੋਊਗਾ ਸਾਡੇ ਦੇ ਜਿਹੜੇ ਸਾਡੇ ਸੇਵਾਦਾਰ ਆ ਬਿਲਕੁਲ ਸਾਡੇ ਹੀਰੋ ਆ ਬਿਲਕੁਲ ਸਾਡੇ ਉਹ ਮੋਹਰੇ ਹੋ ਕੇ ਦੇਂਦਿਆੜੀ ਉਹ ਸੇਵਾ ਕਰਦੇ ਆ ਸਾਨੂੰ ਬੜਾ ਮਾਣ ਆ ਬਾਕੀ ਵੀ ਬਹੁਤ ਲੱਗਿਓ ਸੇਵਾਦਾਰ ਦੂਜੇ ਉਸੇ ਪੰਜਾਬ ਤੋਂ ਕੁੜੀਆਂ ਮੁੰਡੇ ਜਦੋਂ ਕਹਿੰਦੇ ਵੀ ਪੰਜਾਬ ਦੇ ਵਿੱਚ ਬਸ ਵਾ ਨਸ਼ੇ ਕਰਦੇ ਆ ਨੌਜਵਾਨ ਡਰੱਗੀ ਆ ਕੋਈ ਨਹੀਂ ਦੀ ਸੱਡਗੀ ਹਰ ਵਾਰੀ ਹੜ ਆਇਆ ਤੇ ਨੌਜਵਾਨ ਨੇ ਪੰਜਾਬ ਨੂੰ ਨੌਜਵਾਨੀ ਨੇ ਕੁੜੀਆਂ ਮੁੰਡਿਆਂ ਨੇ ਪੰਜਾਬ ਬਚਾਇਆ ਸ਼ਟਕੇ 24 ਘੰਟੇ ਸੇਵਾ ਕੀਤੀ ਤੇ ਤੁਹਾਨੂੰ ਇਹ ਵੀ ਪਤਾ ਖਾਲ ਸਦਾ ਸੀ ਘੜੀ-ਘੜੀ ਤੁਹਾਨੂੰ ਬਾਦ ਨਹੀਂ ਕਰਦੇ ਚੀਜ਼ ਦੇ ਘੜੀ-ਘੜੀ ਕਹਿੰਦੇ ਸੀ ਆਹ ਕਰਨਾ ਉਹ ਕਰਨਾ ਇਹ ਕਰਨਾ ਅਸੀਂ ਸੋਚ ਕੇ ਕਦਮ ਚੱਕੀਦਾ ਸੋਚੀਦਾ ਵੀ ਅਸੀਂ ਕੀ ਕਰ ਸਕਦੇ ਹਾਂ ਬਾਦੇ ਤੁਹਾਨੂੰ ਅਸੀਂ ਬਹੁਤ ਆ ਸਕਦੇ ਹਾਂ ਫੇ ਤੁਹਾਨੂੰ ਸਾਨੂੰ ਸਾਨੂੰ ਤੁਸੀਂ ਹੋਰ ਮਾਹਦੇ ਹੋ ਬਾਦੇ ਫੇ ਜਦੋਂ ਫੇ ਅਸੀਂ ਵਾਦੇ ਕਰਦੇ ਹਾਂ ਸਾਨੂੰ ਨਿਭਾਉਣੇ ਪੈਂਦੇ ਆ ਅਸੀਂ ਹਰ ਕਦਮ ਸੋਚ ਕੇ ਤੁਰਿਦਾ ਕਿਉਂਕਿ ਜੋ ਸਾਡਾ ਬਹੁਤ ਲੰਮਾ ਐਕਸਪੀਰੀਅੰਸ ਦੁਨੀਆ ਵਿੱਚ ਵੀ ਤੇ ਪੰਜਾਬ ਵਿੱਚ ਵੀ ਇਹੀ ਆ ਉਹ ਕਰੋ ਜਿਹੜੀ ਤੁਸੀਂ ਕਰ ਸਕਦੇ ਤੇ ਨਾ ਹੋਰ ਸੰਗਤਾਂ ਜੋੜੋ ਜਿਹੜਾ ਤਾਂ ਨਾ ਜੋੜਨੀਆਂ ਚਾਹੁੰਦੀਆਂ ਪੰਜਾਬ ਦੀ ਤੁਸੀਂ ਸਾਨੂੰ ਮਾਇਆ ਦੇ ਰਹੇ ਹੋ ਦੁਨੀਆ 'ਚ ਮਾਇਆ ਦੇ ਰਹੇ ਹੋ ਅਸੀਂ ਇੱਕ ਸਪੈਸ਼ਲ ਪੇਜ ਬਣਾਇਆ ਜਿੱਦਾ ਪਹਿਲਾਂ ਵੀ ਜਿੰਨੀ ਮਾਇਆ ਹੋ ਗਈ ਪੰਜਾਬ ਦੀ ਉਹ ਸੈਪਰੇਟ ਇੱਕ ਥਾਂ ਤੇ ਰੱਖੀ ਜਾਊਗੀ ਉਹਦੇ ਵਿੱਚ ਤਾਂ ਕਾਨੂੰਨੀ ਤੌਰ ਤੇ ਵੀ ਰੱਖਣੀ ਪੈਂਦੀ ਹੈ ਯੂਕੇ ਵਿੱਚ ਅਸੀਂ ਵੀ ਐਵੇਂ ਹੀ ਕਹਿ ਸਕਦੇ ਸੀਗੇ ਵੀ ਸਾਰੇ ਤੁਸੀਂ ਇੱਕ ਹੀ ਸਾਡੇ ਆਮ ਆਮ ਆ ਫੰਡ ਉੱਥੇ ਪਾਈ ਜਾ ਫਿਰ ਨਾ ਤੁਹਾਨੂੰ ਨਾ ਸਾਨੂੰ پتہ ਲੱਗਣਾ ਕਿੰਨੇ ਪੰਜਾਬ ਦੇ ਸੀਗੇ ਸੋ ਸ਼ਾਇਦ 1-2 ਹਫ਼ਤੇ ਵਿੱਚ ਜਦੋਂ ਤੁਹਾਨੂੰ ਲੱਗ ਗਿਆ ਪਤਾ ਅਸੀਂ ਦੇਖ ਕੇ ਕਰ ਦਵਾਂਗੇ ਅਸੀਂ ਇੱਥੇ ਦੂਜੀਆਂ ਦਾ ਸੰਸਥਾਵਾਂ ਵਿੱਚ ਬੇਨਤੀ ਕਰਦੇ ਹਾਂ ਪੰਜਾਬ ਦਾ ਜਿਹੜਾ ਪੈਸਾ ਆ ਰਿਹਾ ਜਿਹੜੇ ਹੜ੍ਹ ਦੇ ਹੜ੍ਹਾਂ ਇਲਾਕੇ ਲਈ ਉਹ ਤੁਸੀਂ ਸਾਰੇ ਨੂੰ ਸੈਪਰੇਟ ਕਰੋ ਫੇਰ ਸਾਰੇ ਦਾ ਅੰਦਾਜ਼ਾ ਬਣ ਜਾਪੇ ਇੰਨਾ ਪੈਸਾ ਇਕੱਠਾ ਹੋਇਆ ਤੇ ਇੰਨਾ ਅਸੀਂ ਲਾ ਸਕਦੇ ਫੇਰ ਅਸੀਂ ਦੇਖੀਏ ਅਸੀਂ ਕਿਦਾਂ ਉਹ ਪੈਸਾ ਐਦਾਂ ਖਰਚੀਏ ਫੇਰ ਉਹਦਾ ਫੇਰ ਕੋ ਦਾ ਫੇਰ ਚਲੋ ਫੇਰ ਅਸਰ ਵੀ ਚੰਗਾ ਹੋਵੇ ਤੇ ਜਦੋਂ ਅਸੀਂ ਆਪਾਂ ਖਰਚਾਂ گے ਆਪੇ ਉਹ ਦਾ ਸਰਵੋਤਮ ਹੁੰਦਾ ਉਹ ਉਹ ਹੀ ਬਹੁਤ ਕੁਝ ਕਰ ਸਕਦੇ ਆ ਸੋ ਅਸੀਂ ਧੰਨਵਾਦ ਦੀਆਂ ਤੁਹਾਡੇ ਅਸੀਂ ਤੁਹਾਨੂੰ ਆਪਣੇ ਸਟਾਫ ਦਾ 24 ਘੰਟੇ ਸੇਵਾ ਕਰਦੇ ਆ ਤੇ ਮੈਂ ਤੁਹਾਨੂੰ ਜਿਹੜੇ ਆਪਣੇ ਮੇਰੀ ਜਿਹੜੀ ਜਿਹੜੀ ਆਪਣੇ ਖਿਆਲ ਆ ਪਈ ਪੰਜਾਬ ਨੂੰ ਹੁਣ ਜਨਰਲਲੀ ਕਿ ਪੰਜਾਬ ਕਿਦਾਂ ਤੁਰੇ ਕਿਉਂਕਿ 6 ਮਹੀਨੇ ਸਾਵਾ ਫੇਰ ਹੜ੍ਹ ਹੜ੍ਹ ਸਕਦੇ ਆ ਉਹ ਮੈਂ ਤੁਹਾਨੂੰ ਕੱਲ ਨੂੰ ਆਪਣੇ ਵਿਚਾਰਾਂਾਂ ਜੇ ਕਰੂੰਗਾ ਪਰ ਮੈਂ ਬੇਨਤੀ ਬੇਨਤੀ ਇਹੀ ਕਰਦਾ ਇਹ ਜਿਹੜੀ ਸੇਵਾ ਆ ਕੰਪੀਟੀਸ਼ਨ ਨੀਗੀ ਫੇ ਜਾ ਕੇ ਕਿੰਨੇ ਜਿਤਨਾ ਕਿੰਨੇ ਹਾਰਨਾ ਇਹਦੇ ਵਿੱਚ ਨਾ ਕੋਈ ਜਿੱਤ ਇਹਦੇ ਬਾਅਦ ਨਾ ਕੋਈ ਹਾਰ ਸਾਰੇ ਚੜ੍ਹਦੀ ਕਲਾ ਆ ਸਾਰੀਆਂ ਸੰਸਥਾ ਮਿਹਰੇ ਸੇਵਾ ਕਰੀਆਂ ਆ ਸਾਰੇ ਸੇਵਾਦਾਰ ਕਰ ਰਹੇ ਆ ਤੇ ਸੜੀਆਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬੀਬੀਆਂ ਬਜ਼ੁਰਗ ਗਰੀਬ ਵਿਚਾਰੇ ਸਾਰੇ ਉਹਦੇ ਵਿੱਚ ਗਰੀਬਾਂ ਦੀ ਨਾ ਸਾਨੂੰ ਕੋਈ ਜਾਤ ਪਾਤ ਦਿਸਦੀ ਆ ਨਾ ਸਾਨੂੰ ਧਰਮ ਦਿਸਦਾ ਮੈਂ 100 ਵਾਰ ਹੀ ਕਿਹਾ ਜਦੋਂ ਇਦਾਂ ਦਿਖੜ ਹੁੰਦੇ ਆ ਹੜ ਵੀ ਨਹੀਂ ਦੇਖਦਾ ਕਿਸੀ ਜਾਤ ਪਾਤ ਦਾ ਧਰਮ ਦਾ ਰੰਗ ਸਾਨੂੰ ਵੀ ਦੇਖਣਾ ਚਾਹੀਦਾ ਹੁਣ ਇਹ ਪਿੰਡ ਦੇ ਵਿੱਚ ਬਰਾਬਰਤਾ ਸਾਰੇ ਦੀ ਸੇਵਾ ਹੋਣੀ ਚਾਹੀਦੀ ਆ ਕੋਈ ਪਿੱਛੇ ਨਾ ਰਹਿ ਜਾਵੇ ਕਰੀਬੀ ਕਰਕੇ ਜਾਂ ਜਾਤਪਾੜ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ